ਮਨੋਵਿਗਿਆਨ ਦੇ ਵਿੱਚ ਵੀ ਪੜ੍ਹਿਆ ਜਾਂਦਾ ਹੈ ਵੀ ਜਿੱਧਰ ਬੰਦੇ ਦਾ ਧਿਆਨ ਹੁੰਦਾ ਹੈ ਉਸ ਪਾਸੇ ਦਾ ਵਿਕਾਸ ਹੋਣਾ ਆਰੰਭ ਹੋ ਜਾਂਦਾ ਹੈ। ਧਿਆਨ ਚੰਗੇ ਪਾਸੇ ਨੂੰ ਹੋਏ ਤੇ ਚੰਗੇ ਪਾਸੇ ਨੂੰ ਬੰਦਾ ਵੱਧਦਾ ਜਾਂਦਾ ਆ, ਧਿਆਨ ਮਾੜੇ ਪਾਸੇ ਨੂੰ ਹੋਏ ਤੇ ਬੰਦਾ ਮਾੜੇ ਪਾਸੇ ਨੂੰ ਵੱਧਦਾ ਜਾਂਦਾ ਹੈ। ਧਿਆਨ ਦੀ ਤਾਕਤ ਬੜੀ ਬਲਵਾਨ ਹੈ। ਇਸੇ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਸਾਵਧਾਨਤਾ ਦਾ ਜ਼ਿਕਰ ਕਰਦੇ ਨੇ ਵੀ ਜਦੋਂ ਧਿਆਨ ਲਾਇਆ ਜਾਏ, ਜਿਸ ਪਾਸੇ ਧਿਆਨ ਜੋੜਿਆ ਜਾਏ, ਕਿਉਂਕਿ ਉਸ ਪਾਸੇ ਦਾ ਵਿਕਾਸ ਹੋਣਾ ਹੀ ਹੋਣਾ ਹੈ, ਇਹ ਕੁਦਰਤਨ ਹੈ। ਇਸ ਕਰਕੇ ਧਿਆਨ ਹਮੇਸ਼ਾ ਮਾਲਕ ਪ੍ਰਭੂ ਦੇ ਚਰਨਾਂ ਦੇ ਵਿੱਚ ਜੋੜਿਆ ਜਾਏ ਤਾਂ ਕਿ ਚੰਗਿਆਈ ਵਾਲਾ ਪੱਖ ਸਾਡੀ ਜ਼ਿੰਦਗੀ ਦੇ ਵਿੱਚ ਪ੍ਰਬਲ ਹੋਏ, ਚੰਗਿਆਈ ਵਾਲੇ ਪੱਖ ਵੱਲ ਅਸੀਂ ਅੰਦਰੂਨੀ ਤੌਰ ਤੇ ਵੱਧਦੇ ਜਾਈਏ। ਹੁਣ ਰਾਤਾ ਪਾਵਨ ਬਾਣੀ ਅੰਦਰ ਇਸ ਕੁਦਰਤੀ ਨਿਯਮ ਦਾ ਜ਼ਿਕਰ ਕੀਤਾ ਸਤਿਗੁਰੂ ਨੇ। ਕੁਝ ਬਚਨ ਨੇ, ਜਿਵੇਂ ਸਾਹਿਬਾਂ ਦਾ ਪਾਵਨ ਬਾਣੀ ਦਾ ਬਚਨ ਹੈ, ਜੈਸੋ ਰਾਤਾ ਤੈਸੋ ਹੋਵੈ। ਇੱਕ ਹੋਰ ਥਾਂ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਜਿਸ ਸਿਉ ਰਾਤਾ ਤੈਸੋ ਹੋਵੈ ਸੱਚੇ ਸੱਚ ਸਮਾਇਆ। ਇਹਨਾਂ ਦੋਵਾਂ ਪਾਵਨ ਪੰਕਤੀਆਂ ਦੇ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਉਸ ਨਿਯਮ ਦਾ ਜ਼ਿਕਰ ਕੀਤਾ, ਜੈਸਿਓ ਰਾਤਾ ਤੈਸੋ ਹੋਵੈ, ਵੀ ਜਿਹਦੇ ਵਿੱਚ ਮਨ ਕਰਕੇ ਧਿਆਨ ਕਰਕੇ ਬੰਦਾ ਰਚਿਆ ਹੁੰਦਾ ਹੈ ਉਹੋ ਜਿਹਾ ਬਣ ਜਾਂਦਾ ਹੈ। ਭਾਵ ਜਿੱਥੇ ਸਾਡਾ ਧਿਆਨ ਖੁੱਭਿਆ ਹੋਏਗਾ, ਜਿੱਥੇ ਸਾਡਾ ਧਿਆਨ ਰੁੱਝਿਆ ਹੋਏਗਾ, ਸੁਭਾਵਿਕ ਹੈ, ਕੁਦਰਤਨ ਹੈ, ਉਹਦਾ ਅਸਰ ਸਾਡੇ ਤੇ ਪਏਗਾ, ਅਸੀਂ ਸੁਭਾਅ ਕਰਕੇ ਉਹੋ ਜਿਹੇ ਬਣ ਜਾਵਾਂਗੇ। ਜਿਸ ਸਿਉ ਰਾਤਾ ਤੈਸੋ ਹੋਵੈ ਸੱਚੇ ਸੱਚ ਸਮਾਇਆ। ਇਸ ਨਿਯਮ ਤਹਿਤ ਤੇ ਕੁਦਰਤੀ ਨਿਯਮਾਂ ਨੂੰ ਤੋੜਿਆ ਕੋਈ ਨਹੀਂ ਜਾ ਸਕਦਾ। ਇਹ ਕੋਈ ਦੁਨਿਆਵੀ ਨਿਯਮ ਥੋੜੀ ਨੇ। ਮਾਨਸ ਕਿਉ ਦੀਵਾਨੋ ਕੋਈ ਨਸ ਭੱਜ ਨਿਕਲੈ। ਬੰਦੇ ਦੀ ਅਦਾਲਤ ਦੇ ਵਿੱਚੋਂ ਕੋਈ ਨਸ ਸਕਦਾ, ਭੱਜ ਸਕਦਾ। ਕਿੰਨੇ ਅਦਾਲਤਾਂ ਦੇ ਵਿੱਚ ਪੇਸ਼ੀ ਦੇ ਦੌਰਾਨ ਭੱਜ ਜਾਂਦੇ ਨੇ। ਬੰਦਿਆਂ ਦੀਆਂ ਅਦਾਲਤਾਂ ਦੇ ਵਿੱਚ ਰਿਸ਼ਵਤ ਚੱਲ ਜਾਂਦੀ ਹੈ, ਜਾਣ ਪਹਿਚਾਨ ਚੱਲ ਜਾਂਦੀ ਹੈ। ਬੰਦਿਆਂ ਦੀਆਂ ਅਦਾਲਤਾਂ ਦੇ ਵਿੱਚ ਬੰਦੇ ਦਾ ਰਸੂਖ ਚੱਲ ਜਾਂਦਾ ਹੈ ਤੇ ਅੱਜ ਦੇ ਸਮੇਂ ਦੇ ਵਿੱਚ ਪੈਸਾ ਚੱਲ ਜਾਂਦਾ ਹੈ। ਬੰਦਿਆਂ ਦੀਆਂ ਅਦਾਲਤਾਂ ਦੇ ਵਿੱਚੋਂ ਬਚਣ ਲਈ ਸੌ ਤਰੀਕੇ ਨੇ ਮਨੁੱਖ ਕੋਲ, ਤੇ ਖਾਸ ਕਰ ਧਨਵਾਨਾਂ ਕੋਲ ਤਾਂ ਬੇਅੰਤ ਤਰੀਕੇ ਨੇ।
ਪਰ ਉਸ ਮਾਲਕ ਪ੍ਰਭੂ ਦਾ ਬਣਾਇਆ ਹੋਇਆ ਨਿਯਮ ਨਿਯਮ ਕੁਦਰਤ ਦੇ ਵਿੱਚ ਉਹਨੇ ਘੜੇ ਹੋਏ ਜਿਹੜੇ ਨਿਯਮ ਨੇ, ਇਹਨਾਂ ਤੋਂ ਨਹੀਂ ਬਚਿਆ ਜਾ ਸਕਦਾ। ਬਸ ਇਸੇ ਗੱਲ ਦਾ ਜ਼ਿਕਰ ਇਹਨਾਂ ਦੋ ਪਦਿਆਂ ਦੇ ਵਿੱਚ ਤੇ ਸੰਪੂਰਨ ਸ਼ੰਤ ਦੇ ਵਿੱਚ ਸਤਿਗੁਰੂ ਧੰਨ ਗੁਰੂ ਅਰਜਨ ਸਾਹਿਬ ਜੀ ਨੇ ਕੀਤਾ ਹੈ। ਜਿਹਦੇ ਵਿੱਚ ਰਚਾਂਗੇ ਉਹੋ ਜੇ ਬਣ ਜਾਵਾਂਗੇ। ਸੱਚੇ ਸੱਚ ਸਮਾਇਆ, ਜੇ ਸੱਚ ਦੇ ਵਿੱਚ ਰਚ ਜਾਵਾਂਗੇ ਤੇ ਸੱਚ ਦੇ ਵਿੱਚ ਸਮਾ ਜਾਵਾਂਗੇ। ਇਹ ਕੁਦਰਤਨ ਹੈ ਵੀ ਕੂੜ ਦੇ ਵਿੱਚ ਰਚਿਆਂ ਆਸ ਰੱਖੀਏ ਸੱਚ 'ਚ ਸਮਾਧੀ ਲੱਗ ਜਾਏ, ਇਦਾਂ ਨਹੀਂ ਹੁੰਦਾ। ਜੇ ਮੈਂ ਕੂੜ ਦੇ ਵਿੱਚ ਰਚਿਆ ਹੋਇਆ ਹਾਂ, ਮਖਮੂਰ ਹਾਂ, ਤੇ ਆਖਾਂ ਮੇਰੀ ਜ਼ਿੰਦਗੀ ਦੇ ਵਿੱਚ ਸੱਚ ਦਾ ਪਾਖਰ ਪੱਖ ਜਿਹੜਾ ਉਹ ਬਹੁਤ ਉਜਾਗਰ ਹੋਏ, ਇਦਾਂ ਨਹੀਂ ਹੁੰਦਾ ਹੁੰਦਾ। ਜਿੱਥੇ ਧਿਆਨ ਰੁੱਝਿਆ ਹੋਏਗਾ। ਹੁਣ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਅਨ ਕਾਏ ਰਾਤੜਿਆ। ਅਨ ਕਾਏ ਇਸ ਸ਼ਬਦ ਦਾ ਜਿਹੜਾ ਅਰਥ ਹੈ ਉਹ ਵਿਦਵਾਨਾਂ ਨੇ ਵੱਖ-ਵੱਖ ਕੀਤਾ ਹੈ। ਕਿਸੇ ਸਰੋਤ ਦੇ ਵਿੱਚ, ਕਿਸੇ ਕੋਸ਼ ਦੇ ਵਿੱਚ ਇਹਦਾ ਅਰਥ ਕਾਮ ਨਾਲ ਲਿਆ ਗਿਆ, ਕਿਸੇ ਕੋਸ਼ ਦੇ ਵਿੱਚ ਇਹਦਾ ਅਰਥ ਅਨ ਕਾਏ, ਉਥੇ ਕਾਏ ਨੂੰ ਸਰੀਰ ਤੇ ਅੰਨ ਭਾਏ ਭਾਵ ਕਿ ਸਰੀਰ ਤੋਂ ਇਲਾਵਾ ਜਦੋਂ ਦੂਜੇ ਪਾਸੇ ਬੰਦਾ ਰਚਦਾ। ਪ੍ਰੋਫੈਸਰ ਸਾਹਿਬ ਸਿੰਘ ਹੋਰਾਂ ਨੇ ਅੰਨ ਕਾਏ ਇੱਥੇ ਲਿਆ ਆ ਵੀ ਉਸ ਮਾਲਕ ਪ੍ਰਭੂ ਤੋਂ ਇਲਾਵਾ ਜਦੋਂ ਤੁਸ਼ ਪਦਾਰਥਾਂ ਦੇ ਵਿੱਚ ਬੰਦਾ ਰਚ ਜਾਂਦਾ ਹੈ। ਅੰਨ ਕਾਏ ਰਾਤੜਿਆ ਵਾਟ ਦੁਹੇਲੀ ਰਾਮ। ਜਦੋਂ ਬੰਦਾ ਮਾਲਕ ਪ੍ਰਭੂ ਦੇ ਨਾਮ ਦੇ ਵਿੱਚ ਨਹੀਂ ਰਚੇਗਾ, ਜਦੋਂ ਸਾਡਾ ਧਿਆਨ ਰੱਬੀ ਗੁਣਾਂ ਦੇ ਵਿੱਚ ਨਹੀਂ ਹੋਏਗਾ, ਰੱਬੀ ਗੁਣਾਂ ਨੂੰ ਛੱਡ ਕੇ ਤੁਸ਼ ਪਦਾਰਥਾਂ ਦੇ ਵਿੱਚ, ਤੁਸ਼ ਜਿਹੜੇ ਵਿਕਾਰ ਨੇ ਉਹਨਾਂ ਦੇ ਵਿੱਚ ਸਾਡਾ ਧਿਆਨ ਰਚੇਗਾ, ਤੇ ਫਿਰ ਜ਼ਿੰਦਗੀ ਰੂਪੀ ਜਿਹੜੀ ਵਾਟ ਹੈ, ਜੀਵਨ ਰੂਪੀ ਜਿਹੜਾ ਪੰਧ ਹੈ, ਇਹ ਦੁਹੇਲਾ ਹੋਏਗਾ ਹੋਏਗਾ। ਵਾਟ ਦੁਹੇਲੀ ਰਾਮ। ਸਾਹਿਬ ਜੀ ਕਹਿੰਦੇ ਜੀਵਨ ਰੂਪੀ ਤੇਰਾ ਪੰਧ ਦੁੱਖਾਂ ਨਾਲ ਭਰਦਾ ਜਾ ਰਿਹਾ ਹੈ, ਤੇ ਇਹਦੇ 'ਚ ਦੋਸ਼ ਕਿਸੇ ਦੂਜੇ ਦਾ ਨਹੀਂ, ਇਹਦੇ 'ਚ ਦੋਸ਼ ਵੀ ਕੇਵਲ ਤੇ ਕੇਵਲ ਤੇਰਾ ਹੈ। ਕਿਉਂਕਿ ਪਾਵਨ ਬਾਣੀ ਨੂੰ ਆਪਾਂ ਜਦੋਂ ਸਮਝਾਂਗੇ ਤੇ ਪਾਵਨ ਬਾਣੀ ਦਾ ਬਚਨ ਹੈ, ਦੱਦੈ ਦੋਸ਼ ਨਾ ਦੇਉ ਕਿਸੇ ਦੋਸ਼ ਕਰਮਾ ਆਪਣਿਆਂ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ।
ਹੁਣ ਵਾਟ ਦੁਹੇਲੀ ਹੋਏਗੀ, ਜੀਵਨ ਰੂਪੀ ਪੰਧ ਹੈ ਜਿਹੜਾ, ਇਹ ਦੁੱਖਾਂ ਨਾਲ ਭਰੇਗਾ ਹੀ। ਜਦੋਂ ਆਪਾਂ ਰੱਬ ਨੂੰ ਛੱਡ ਕੇ ਸਾਡਾ ਧਿਆਨ ਉਹ ਰੱਬੀ ਗੁਣਾਂ ਦੀ ਬਜਾਏ ਔਗਣਾਂ ਵੱਲ ਸਾਡਾ ਧਿਆਨ ਬੱਝੇਗਾ, ਤੇ ਫਿਰ ਇਹ ਆਖੀਏ ਵੀ ਵਾਟ ਜ਼ਿੰਦਗੀ ਰੂਪੀ ਜਿਹੜਾ ਪੰਧ ਹੈ ਉਹ ਸੁੱਖਾਂ ਨਾਲ ਭਰ ਜਾਏ, ਇੱਦਾਂ ਨਹੀਂ ਹੁੰਦਾ। ਵਾਟ ਦੁਹੇਲੀ ਰਾਮ ਇਹ ਕੁਦਰਤੀ ਨਿਯਮ ਹੈ, ਜੈਸੋ ਰਾਤਾ ਤੈਸੋ ਹੋਵੇ, ਤੇ ਇਸ ਨਿਯਮ ਨੂੰ ਤੋੜਿਆ ਨਹੀਂ ਜਾਏ ਜਾ ਸਕਦਾ। ਫਿਰ ਸਾਡਾ ਜੀਵਨ ਜੀਵਨ ਰੂਪੀ ਪੰਧ ਦੁੱਖਾਂ ਨਾਲ ਭਰੇਗਾ, ਫਿਰ ਦੁੱਖਾਂ ਰੂਪੀ ਹਨੇਰੀਆਂ ਜ਼ਿੰਦਗੀ ਦੇ ਵਿੱਚ ਝੁੱਲਣਗੀਆਂ ਹੀ ਝੁੱਲਣਗੀਆਂ, ਫਿਰ ਦੁੱਖਾਂ ਰੂਪੀ ਝੱਖੜ ਆਵੇਗਾ ਹੀ ਆਵੇਗਾ, ਉਹਦੇ ਤੋਂ ਬਚ ਨਹੀਂ ਸਕਾਂਗੇ।